ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਰਿਸ਼ਤੇ ਭਾਗ ਆਖਰੀ, ਲੇਖਕ ਲਖਵਿੰਦਰ ਸਿੰਘ ਸੰਧੂ। ਰਿਕਸ਼ਾ ਮੇਰੇ ਘਰ ਦੇ ਅੱਗੇ ਰੁਕ ਜਾਂਦਾ ਹੈ। ਮੈਂ ਰਿਕਸ਼ੇ ਵਾਲੇ ਨੂੰ ਪੈਸੇ ਦਿੰਦਾ ਹਾਂ। ਜਾਪਦਾ ਸਾਰੇ ਸ਼ਹਿਰ ਦੀ ਧੁੰਦ ਨੇ ਮੇਰੇ ਘਰ ਨੂੰ ਚਾਰੇ ਪਾਸੇ ਤੋਂ ਘੇਰ ਲਿਆ ਹੈ। ਘਰ ਦਾ ਬਾਹਰ ਵੀ ਦਿਖਾਈ ਨਹੀਂ ਦਿੰਦਾ। ਬੜੀ ਮੁਸ਼ਕਲ ਨਾਲ ਘਰ ਦਾ ਬੂਹਾ ਲੱਭਦਾ ਹਾਂ। ਭਾਰਾ ਭਾਰਾ ਸਿਰ, ਮਣ ਮਣ ਪੱਕੇ ਦੇ ਪੈਰ ਮੈਂ ਹੌਲੀ ਹੌਲੀ ਕਮਰੇ 'ਚ ਦਾਖਲ ਹੁੰਦਾ ਹਾਂ। ਰੂਪ ਚਿੰਤਾ ਦੀ ਮੂਰਤੀ ਬਣੀ ਡੂੰਘੀਆਂ ਸੋਚਾਂ ਵਿੱਚ ਡੁੱਬੀ ਰਜਾਈ ਦੀ ਬੁੱਕਲ ਮਾਰੀ ਬੈਠੀ ਹੈ। ਹੀਟਰ ਜਲ ਰਿਹਾ ਹੈ। ਕਮਰਾ ਬਹੁਤ ਨਿੱਘਾ ਹੈ। ਰੂਪ! ਮੇਰੀ ਆਵਾਜ਼ ਸੁਣ ਕੇ ਉਹ ਤ੍ਰਭਕ ਜਾਂਦੀ ਹੈ। ਮੇਰੇ ਆਉਣ ਦਾ ਉਂਝ ਉਸ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ। ਹਾਏ, ਆ ਗਏ ਤੁਸੀਂ? ਮੇਰੀ ਤਾਂ ਜਾਨ ਹੀ ਕੱਢਤੀ ਸੀ ਤੁਸੀਂ। ਕਦੋਂ ਕੁ ਦੇ ਖੜ੍ਹੇ ਹੋ? ਬੱਸ ਹੁਣੇ ਆਇਆ। ਕਿਹੜੀਆਂ ਸੋਚਾਂ 'ਚ ਡੁੱਬੀ ਬੈਠੀ ਐਂ? ਦੁਨੀਆ ਜਹਾਨ ਦੀ ਵੀ ਸੁਰਤ ਨਹੀਂ। ਤਬੀਅਤ ਤਾਂ ਠੀਕ ਹੈ? ਤਬੀਅਤ ਨੂੰ ਤਾਂ ਮਾਰੋ ਗੋਲੀ, ਇੱਕ ਨਵਾਂ ਸਿਆਪਾ ਹੋਰ ਖੜ੍ਹਾ ਹੋ ਗਿਆ। ਤੁਸੀਂ ਪਹਿਲਾਂ ਬੂਟ ਲਾਹ ਕੇ ਰਜਾਈ 'ਚ ਬਹਿ ਜਾਓ ਸੂਤ ਹੋ ਕੇ। ਕਿਵੇਂ ਕੰਬੀ ਜਾਂਦੇ ਹੋ? ਚੰਗਾ ਕੀਤਾ ਮੋਟਰਸਾਈਕਲ ਨਹੀਂ ਲੈ ਕੇ ਗਏ। ਨਾ ਕੰਬਲ, ਨਾ ਓਵਰਕੋਟ। ਤੱਤ ਭੜੱਤੀ 'ਚ ਭੱਜਣ ਦੀ ਕੀਤੀ ਤੁਸੀਂ। ਆਪਣੇ ਆਪ ਦਾ ਵੀ ਖਿਆਲ ਰੱਖਣਾ ਚਾਹੀਦਾ ਬੰਦੇ ਨੂੰ। ਮੈਂ ਬੂਟ ਲਾਹ ਕੇ ਬਿਸਤਰੇ 'ਚ ਵੜ ਜਾਂਦਾ ਹਾਂ। ਹੀਟਰ 'ਤੇ ਠਰੇ ਹੋਏ ਹੱਥ ਸੇਕਦਾ ਹੋਇਆ ਪੁੱਛਦਾ ਹਾਂ, ਘਰ ਬੈਠੀ ਨੇ ਕਿਹੜਾ ਨਵਾਂ ਸਿਆਪਾ ਖੜ੍ਹਾ ਕਰ ਲਿਆ? ਤੁਹਾਡੀ ਲਾਡਲੀ ਭੈਣ ਰਾਣੋ ਨੇ ਨਵਾਂ ਚੰਦ ਚੜ੍ਹਾ ਤਾ। ਅੱਜ ਕਾਲਜ ਬੁਲਾਇਆ ਸੀ ਪ੍ਰਿੰਸੀਪਲ ਨੇ ਮੈਨੂੰ। ਚਪੜਾਸੀ ਨੇ ਦੋ ਤਿੰਨ ਗੇੜੇ ਮਾਰੇ। ਪਹਿਲਾਂ ਰਾਣੋ ਨੂੰ ਪੁੱਛਣ ਆਇਆ, ਫੇਰ ਤੁਹਾਨੂੰ ਪੁੱਛਣ ਆਇਆ। ਤੀਜੀ ਵਾਰ ਆਖਣ ਲੱਗਿਆ, ਤੁਸੀਂ ਆ ਜਾਓ, ਜ਼ਰੂਰੀ ਕੰਮ ਹੈ। ਬੁਖ਼ਾਰ ਤਾਂ ਮੇਰਾ ਉਤਰ ਹੀ ਗਿਆ ਸੀ। ਦੋ ਕੋਟੀਆਂ ਪਾਈਆਂ, ਸ਼ਾਲ ਦੀ ਬੁੱਕਲ ਮਾਰੀ, ਫੇਰ ਵੀ ਸਿਰ ਸੁੰਨ ਹੋ ਗਿਆ। ਹਵਾ ਵਿੱਚ ਦੀ ਨਿਕਲਦੀ ਸੀ। ਉਦੋਂ ਦਾ ਸਿਰ ਫਟੀ ਜਾਂਦਾ। ਤੈਨੂੰ ਕੀ ਲੋੜ ਪਈ ਸੀ ਜਾਣ ਦੀ? ਸਾਰੀ ਰਾਤ ਤਾਂ ਸੌਣ ਨਹੀਂ ਦਿੱਤੇ। ਪੰਜ ਭੱਠ ਤਾਪ ਚੜ੍ਹਿਆ ਰਿਹਾ ਹੈ। ਮੈਂ ਆਪੇ ਜਾ ਆਉਂਦਾ। ਪ੍ਰਿੰਸੀਪਲ ਕਿਤੇ ਭੱਜੀ ਜਾਂਦੀ ਸੀ? ਭੱਜੀ ਤਾਂ ਨਹੀਂ ਸੀ ਜਾਂਦੀ। ਸੋਚਿਆ ਕਾਲਜ ਕਿਹੜਾ ਦੂਰ ਹੈ। ਨਾਲੇ ਚਪੜਾਸੀ ਜਿਹੜਾ ਘੜੀ ਮੁੜੀ ਗੇੜੇ ਮਾਰਦਾ ਹੈ, ਕੋਈ ਖਾਸ ਹੀ ਗੱਲ ਹੋਣੀ ਹੈ। ਤੁਸੀਂ ਭਲਾ ਰਾਣੋ ਬਾਰੇ ਕਿਸ ਤੋਂ ਪਤਾ ਕੀਤਾ ਸੀ? ਉਹਦੀ ਸਹੇਲੀ ਪਿੰਕੀ ਖੜ੍ਹੀ ਸੀ ਟੱਕ ਸ਼ਾਪ 'ਤੇ। ਅਖੇ ਰਾਣੋ ਤਾਂ ਪਹਿਲੇ ਪੀਰੀਅਡ ਦੀ ਗਈ ਵੀ ਐ ਕਾਲਜੋਂ। ਪ੍ਰਿੰਸੀਪਲ ਵਿਚਾਰੀ ਬੜੀ ਚੰਗੀ ਐ। ਪਹਿਲਾਂ ਮੈਨੂੰ ਚਾਹ ਪਿਲਾਈ ਮੱਲੋ-ਮੱਲੀ। ਫੇਰ ਪੁੱਛਣ ਲੱਗੀ, ਰਾਣੋ ਕਿੱਥੇ ਐ? ਉਸ ਨੂੰ ਦਫ਼ਤਰ ਬੁਲਾਇਆ ਸੀ, ਕਾਲਜੋਂ ਹੀ ਦੌੜ ਗਈ। ਮੈਂ ਕਿਹਾ, ਸਾਨੂੰ ਤਾਂ ਕਹਿੰਦੀ ਸੀ ਛੁੱਟੀ ਲੈ ਕੇ ਆਈ ਆਂ। ਉਸਦੇ ਵੀਰ ਜੀ ਨੇ ਜਾਣਾ ਸੀ ਪਿੰਡ ਕਿਸੇ ਜ਼ਰੂਰੀ ਕੰਮ। ਉਹਨਾਂ ਦੇ ਨਾਲ ਹੀ ਪਿੰਡ ਚਲੀ ਗਈ। ਪ੍ਰਿੰਸੀਪਲ ਨੇ ਦਰਾਜ਼ 'ਚੋਂ ਇੱਕ ਲਿਫ਼ਾਫ਼ਾ ਕੱਢਿਆ ਤੇ ਮੇਰੇ ਵੱਲ ਵਧਾ ਕੇ ਕਹਿਣ ਲੱਗੀ, ਰਾਣੋ ਗੁਸਤਾਖ਼ ਲੜਕੀ ਹੈ। ਡਿਸਓਬੀਡੀਐਂਟ। ਉਸ ਨੇ ਸਾਰੇ ਕਾਲਜ ਦਾ ਡਿਸਿਪਲਿਨ ਖ਼ਰਾਬ ਕਰ ਰੱਖਿਆ।
ਇਹੋ ਜਿਹੀਆਂ ਚਿੱਠੀਆਂ ਆਉਂਦੀਆਂ ਉਸਨੂੰ। ਮੈਨੂੰ ਉਸਦੇ ਪਿਤਾ ਜੀ ਦਾ ਲਿਹਾਜ਼ ਹੈ, ਨਹੀਂ ਕਾਲਜੋਂ ਕੱਢ ਕੇ ਬਾਹਰ ਮਾਰਦੀ। ਕਾਲਜ ਦੇ ਅਨੁਸ਼ਾਸਨ ਦਾ ਸਵਾਲ ਹੈ। ਮੈਂ ਤਾਂ ਪਹਿਲਾਂ ਹੀ ਅੰਦਰੋਂ ਕਬਾੜੀਏ ਦੀ ਦੁਕਾਨ ਵਾਂਗ ਖਿੰਡਿਆ ਪਿਆ ਹਾਂ, ਟੁਕੜੇ-ਟੁਕੜੇ ਹੋਇਆ ਪਿਆ ਹਾਂ। ਇਸ ਨਵੇਂ ਧਮਾਕੇ ਨਾਲ ਮੇਰੀ ਅੰਦਰਲੀ ਉਥਲ-ਪੁਥਲ ਵਿੱਚ ਭਾਰੀ ਵਾਧਾ ਹੁੰਦਾ ਹੈ। ਸਰੀਰ ਨੂੰ ਕਾਂਬਾ ਚੜ੍ਹ ਜਾਂਦਾ ਹੈ। ਰਜਾਈ 'ਚ ਬੈਠਾ ਹਾਂ, ਹੀਟਰ ਵੀ ਬਾਰਿਆ ਹੈ, ਪਰ ਮੈਨੂੰ ਜਿਵੇਂ ਕਿਸੇ ਨੇ ਬਰਫ਼ ਦੀ ਸਿੱਲ ਉੱਤੇ ਬਿਠਾ ਦਿੱਤਾ ਹੈ। ਰੂਪ ਦੀਆਂ ਗੱਲਾਂ ਦਾ ਹਰ ਸ਼ਬਦ ਬਰਫ਼ ਦੀ ਡਲੀ ਬਣ ਕੇ ਮੇਰੇ ਲਹੂ 'ਚ ਵੜ ਗਿਆ ਪ੍ਰਤੀਤ ਹੁੰਦਾ ਹੈ। ਮੈਂ ਜੀ ਚਿੱਠੀ ਪੜ੍ਹੀ। ਇੰਨੀ ਗੰਦੀ, ਇੰਨੀ ਫੋਹਸ, ਇੰਨੀ ਅਸ਼ਲੀਲ, ਹਸਬੈਂਡ-ਵਾਈਫ਼ ਵੀ ਇਸ ਤਰ੍ਹਾਂ ਨੰਗੀਆਂ ਗੱਲਾਂ ਨਹੀਂ ਕਰਦੇ। ਰਾਣੋ ਦੀ ਚਿੱਠੀ ਦੇ ਜਵਾਬ ਵਿੱਚ ਲਿਖੀ ਜਾਪਦੀ ਸੀ ਕਿਸੇ ਮੁੰਡੇ ਵੱਲੋਂ। ਪਿਛਲੀ ਮੁਲਾਕਾਤ ਦੀਆਂ ਗੱਲਾਂ ਲਿਖੀਆਂ ਹੋਈਆਂ ਸਨ ਚਸਕੇ ਲੈ-ਲੈ ਕੇ। ਇੱਕ ਸਫ਼ਾ ਮਸਾਂ ਪੜ੍ਹ ਹੋਇਆ ਮੈਥੋਂ ਤਾਂ। ਕਈਆਂ ਸਫ਼ਿਆਂ ਦੀ ਸੀ ਚਿੱਠੀ। ਅਖ਼ੀਰ 'ਚ ਲਿਖਿਆ ਸੀ, "ਸਦਾ ਵਾਸਤੇ ਤੇਰਾ ਸੁਖਮੀਤ।" ਕਿੱਥੇ ਹੈ ਉਹ ਚਿੱਠੀ? ਵਿਖਾਈਂ ਮੈਨੂੰ? ਪ੍ਰਿੰਸੀਪਲ ਨੇ ਰੱਖ ਲਈ, ਉਂਝ ਤਾਂ ਕਹਿੰਦੀ ਸੀ ਰਿਕਾਰਡ 'ਚ ਰੱਖੂੰਗੀ, ਪੁੱਛ-ਪੜਤਾਲ ਕਰੂੰਗੀ। ਕਈ ਵਾਰ ਮੁੰਡੇ ਸ਼ਰਾਰਤ ਵਜੋਂ ਵੀ ਇਹੋ ਜਿਹੀਆਂ ਚਿੱਠੀਆਂ ਲਿਖ ਦਿੰਦੇ ਨੇ ਸੋਹਣੀਆਂ ਕੁੜੀਆਂ ਨੂੰ। ਪਰ ਰਾਣੋ ਦਾ ਕਾਲਜ ਤੋਂ ਦੌੜ ਜਾਣਾ ਸ਼ੱਕ ਪੈਦਾ ਕਰਦਾ ਹੈ। ਅਜਿਹੀ ਹਰਕਤ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੀ। ਕਿੱਥੋਂ ਆਈ ਸੀ ਚਿੱਠੀ? ਪਤਾ ਨਹੀਂ ਜੀ, ਲਿਖਿਆ ਹੋਇਆ ਹੈ। ਲਿਫ਼ਾਫ਼ੇ 'ਤੇ ਚੰਡੀਗੜ੍ਹ ਦੀ ਮੋਹਰ ਲੱਗੀ ਸੀ। ਪਰ ਉਹ ਵੀ ਚੰਗੂੰ ਪੜ੍ਹੀ ਨਹੀਂ ਸੀ ਜਾਂਦੀ। ਤੂੰ ਕਾਹਨੂੰ ਐਵੇਂ ਜਾਨ ਸੁਕਾਈ ਐ, ਜੋ ਕਰੂ ਆਪੇ ਭਰੂ। ਇਹ ਗੱਲ ਇੰਨੀ ਰੂਪ ਨੂੰ ਨਹੀਂ ਜਿੰਨੀ ਮੈਂ ਆਪਣੇ ਆਪ ਨੂੰ ਕਹਿਣੀ ਚਾਹੁੰਦਾ ਸਾਂ। ਜਾਨ ਅਸਲ ਵਿੱਚ ਮੇਰੀ ਸੁੱਕ ਰਹੀ ਹੈ। ਰੂਪ ਗੱਲ ਜਾਰੀ ਰੱਖਦੀ ਹੈ। ਪ੍ਰਿੰਸੀਪਲ ਪਾਪਾ ਜੀ ਨੂੰ ਚਿੱਠੀ ਲਿਖੀ ਬੈਠੀ ਸੀ ਰਾਣੋ ਦੇ ਬਾਰੇ। ਜਦ ਬੀਜੀ ਨੂੰ ਪਤਾ ਲੱਗੂ, ਫਿਰ ਕੀ ਹੋਊ? ਦੱਸੋ ਕੀ ਖ਼ਬਰ ਲਿਆਏ ਹੋ? ਪਹੁੰਚ ਗਈ ਸੀ ਮਹਾਰਾਣੀ ਪਿੰਡ? ਰੂਪ ਨੂੰ ਰਾਣੋ ਦੀ ਗੱਲ ਸਾਂਝੀ ਕਰਨ ਦੀ ਇੰਨੀ ਬੇਚੈਨੀ ਹੈ ਕਿ ਜਿਹੜੀ ਗੱਲ ਉਸਨੇ ਆਉਣ ਸਾਰ ਪੁੱਛਣੀ ਸੀ, ਉਹ ਆਪਦੀ ਗੱਲ ਮੁਕਾ ਕੇ ਪੁੱਛਦੀ ਹੈ। ਆਹੋ, ਪਹੁੰਚ ਗਈ ਸੀ। ਸ਼ੁਕਰ ਹੈ। ਚਲੋ ਪਹਿਲਾਂ ਮੈਂ ਚਾਹ ਬਣਾ ਦਿਆਂ, ਤੁਸੀਂ ਓਨਾ ਚਿਰ ਕੱਪੜੇ ਬਦਲ ਲਓ। ਬਾਕੀ ਗੱਲਾਂ ਫੇਰ ਦੱਸਿਓ ਸੁਖਾਲੇ ਹੋ ਕੇ। ਆਂਡੇ ਪਏ ਨੇ, ਆਮਲੇਟ ਬਣਾ ਦਿਆਂ? ਮੈਨੂੰ ਤਾਂ ਭੁੱਖ ਨਹੀਂ, ਬੱਸ ਦੁੱਧ ਦੀ ਘੁੱਟ ਪੀ ਲਊਂਗੀ। ਤੁਹਾਨੂੰ ਦੱਸੋ ਹੋਰ ਕੀ ਬਣਾ ਕੇ ਦੇਵਾਂ? ਭੁੱਖ ਤਾਂ ਮੈਨੂੰ ਵੀ ਕੋਈ ਨਹੀਂ, ਅੰਦਰ ਪਤਾ ਨਹੀਂ ਕਾਹਦੇ ਨਾਲ ਭਰਿਆ ਪਿਆ। ਰੂਪ ਚਾਹ ਬਣਾ ਲੈਂਦੀ ਹੈ। ਦੋ ਆਂਡਿਆਂ ਦਾ ਆਮਲੇਟ ਵੀ ਉਸਨੇ ਬਣਾ ਲਿਆ ਹੈ। ਉਹ ਆਂਡਿਆਂ 'ਚ ਭਿਉਂ ਕੇ ਟੋਸਟ ਤਿਆਰ ਕਰ ਰਹੀ ਹੈ। ਮੈਂ ਕੰਬਲ ਦੀ ਬੁੱਕਲ ਮਾਰ ਕੇ ਉਹਦੇ ਕੋਲ ਹੀ ਪੀੜ੍ਹੀ 'ਤੇ ਜਾ ਬੈਠਦਾ ਹਾਂ। ਟੋਸਟ ਤੇ ਆਮਲੇਟ ਦੀ ਖੁਸ਼ਬੂ ਨਾਲ ਮੇਰੀ ਭੁੱਖ ਚਮਕ ਪੈਂਦੀ ਹੈ। ਆਹ ਪੀਸ ਫੜਾਈਂ ਗਰਮ-ਗਰਮ, ਕਾਲਜਾ ਧਾਫੜਾਂ ਖੋਹ ਪਈ ਜਾਂਦੀ ਐ ਪਿੰਡੇ 'ਚ। ਸਵੇਰ ਦਾ ਚਾਹ ਦੀ ਘੁੱਟ 'ਤੇ ਹੀ ਤੁਰਿਆ ਫਿਰਦੈਂ। ਹੁਣ ਦੱਸੋ ਕੀ ਹੋਇਆ ਅੱਜ? ਅੱਜ ਤਾਂ ਸਾਰਾ ਟੱਬਰ ਮਗਰ ਹੀ ਪੈ ਗਿਆ ਮੇਰੇ ਹੱਥ ਧੋ ਕੇ। ਹੁਣ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੋਈ ਪਈ ਐ। ਦੋ ਬੇੜੀਆਂ 'ਚ ਪੈਰ ਰੱਖ ਚੱਲਣਾ ਬਹੁਤ ਔਖਾ ਹੈ, ਇੱਕ ਪਾਸਾ ਕਰਨਾ ਪਊ। ਬੁਝਾਰਤਾਂ ਕਿਉਂ ਪਾਈ ਜਾਂਦੇ ਹੋ? ਸਿੱਧੀ ਗੱਲ ਦੱਸੋ, ਘਰ ਵਾਲੇ ਆਖ਼ਰ ਚਾਹੁੰਦੇ ਕੀ ਨੇ?
ਤੁਹਾਨੂੰ ਬੁਰਾ ਭਲਾ ਤਾਂ ਨਹੀਂ ਆਖਿਆ? ਜਾਪਦਾ ਹੈ ਰੂਪ ਨੇ ਮੇਰੀ ਚਿੰਤਾ ਨੂੰ ਸਾਂਭਣ ਲਈ ਆਪਣੇ ਦਿਲ ਦੀ ਚਾਦਰ ਖੋਲ੍ਹ ਕੇ ਵਿਛਾ ਦਿੱਤੀ ਹੈ। ਮੈਂ ਉਸ ਦੀ ਸਾਰੀ ਗੱਲ ਵਿਸਥਾਰ ਵਿੱਚ ਦੱਸਦਾ ਹਾਂ। ਰੂਪ ਦੇ ਚਿਹਰੇ 'ਤੇ ਇੱਕ ਰੰਗ ਆਉਂਦਾ ਹੈ ਤੇ ਇੱਕ ਜਾਂਦਾ ਹੈ। ਆਪਾਂ ਨੂੰ ਦੋ ਦਿਨ ਵੀ ਸੁੱਖ ਦੇ ਕੱਟਣ ਨਹੀਂ ਦੇਣੇ। ਵੇਖ ਲਵੋ ਕਰਤੂਤਾਂ ਬੀਬੀ ਰਾਣੀ ਦੀਆਂ। ਅਖੇ ਇਸ ਨੂੰ ਡਾਕਟਰ ਬਣਾਉਣਾ। ਨਾਲੇ ਪੜ੍ਹਾਈਏ, ਨਾਲੇ ਛਿੱਤਰ ਖਾਈਏ। ਦੇ ਦਿਓ ਇਹਨਾਂ ਨੂੰ ਪੈਸੇ। ਕਿਉਂ ਕਿ ਕਮਾ ਕੇ ਫੜਾਏ ਸੀ? ਨਾ ਹਿੱਸਾ ਨਾ ਚਕੋਤਾ, ਉਲਟਾ ਪੈਸੇ ਸਾਥੋਂ ਮੰਗਦੇ ਐ। ਅਸੀਂ ਚਿੰਤਾਵਾਂ ਸਾਂਝੀਆਂ ਕਰਦੇ ਹਾਂ, ਦਿਲ ਦੀ ਭੜਾਸ ਕੱਢ ਰਹੇ ਹਾਂ, ਜਾਲ ਵਿੱਚ ਫਸੇ ਹਿਰਨਾਂ ਵਾਂਗ ਤੁਰਲੀਆਂ ਮਾਰ ਰਹੇ ਹਾਂ। ਜਾਲ ਦੀ ਤੰਦ ਕਿਸੇ ਪਾਸਿਓਂ ਵੀ ਟੁੱਟਦੀ ਦਿਖਾਈ ਨਹੀਂ ਦਿੰਦੀ। ਚੰਗਾ ਹੁਣ ਸੌਂ ਜਾਈਏ ਰੂਪ, ਅੱਧੀ ਰਾਤ ਹੋ ਗਈ, ਤੜਕੇ ਉੱਠ ਕੇ ਸੋਚਾਂਗੇ ਕੀ ਕਰਨਾ ਚਾਹੀਦਾ। ਹੁਣ ਦਿਮਾਗ ਕੰਮ ਨਹੀਂ ਕਰਦਾ। ਰੂਪ ਨੇ ਟਿਊਬ ਬੁਝਾ ਕੇ ਜ਼ੀਰੋ ਦਾ ਬੱਲਬ ਜਗਾ ਦਿੱਤਾ ਹੈ। ਉਸ ਨੂੰ ਘੁੱਪ ਹਨੇਰੇ 'ਚ ਨੀਂਦ ਨਹੀਂ ਆਉਂਦੀ। ਉਹ ਅਜੇ ਵੀ ਬੋਲ ਰਹੀ ਹੈ, ਪਰ ਮੈਂ ਸਾਰੇ ਦਿਨ ਦਾ ਥੱਕਿਆ ਟੁੱਟਿਆ ਪਤਾ ਨਹੀਂ ਕਦੋਂ ਸੌਂ ਜਾਂਦਾ ਹਾਂ। ਸਵੇਰੇ ਉੱਠਦਾ ਹਾਂ। ਅੱਜ ਮੇਰਾ ਦਫ਼ਤਰ ਜਾਣ ਨੂੰ ਬਿਲਕੁਲ ਜੀਅ ਨਹੀਂ ਕਰਦਾ ਤੇ ਮੈਂ ਡਾਕਟਰ ਤੋਂ ਰੂਪ ਦੀ ਬਿਮਾਰੀ ਦਾ ਮੈਡੀਕਲ ਸਰਟੀਫਿਕੇਟ ਲੈ ਕੇ ਦਫ਼ਤਰ ਚਾਰ ਦਿਨਾਂ ਦੀ ਛੁੱਟੀ ਭੇਜ ਦਿੰਦਾ ਹਾਂ। ਧੁੰਦ, ਧੁੰਦ, ਧੁੰਦ। ਅੰਦਰ ਬਾਹਰ ਧੁੰਦ ਹੀ ਧੁੰਦ। ਦੋ ਛੁੱਟੀਆਂ ਤਾਂ ਧੁੰਦਲੀਆਂ ਧੁੰਦਲੀਆਂ ਗੱਲਾਂ ਕਰਦਿਆਂ, ਠੁਰ-ਠੁਰ ਕਰਦਿਆਂ ਹੀ ਲੰਘ ਜਾਂਦੀਆਂ ਹਨ। ਤੀਜੇ ਦਿਨ ਅੱਜ ਨੀਲਾ ਨਿਰਮਲ ਆਕਾਸ਼ ਨਜ਼ਰ ਆਇਆ ਹੈ। ਕਈ ਦਿਨਾਂ ਬਾਅਦ ਅੱਜ ਚੜ੍ਹਦਾ ਸੂਰਜ ਦਿਖਾਈ ਦਿੱਤਾ ਹੈ। ਨਿੱਘੀ-ਨਿੱਘੀ ਧੁੱਪ ਪਿਆਰੀ ਲੱਗਦੀ ਹੈ। ਹਾਜ਼ਰੀ ਖਾਣ ਪਿੱਛੇ ਅਸੀਂ ਵਿਹੜੇ 'ਚ ਧੁੱਪ ਸੇਕ ਰਹੇ ਹਾਂ। ਗੱਲ ਸੁਣ ਰੂਪ, ਤੂੰ ਕਹਿੰਦੀ ਸੀ ਸਫ਼ਾਈ ਕਰਾਂਗੇ ਧੁੱਪ ਨਿਕਲੀ ਤੋਂ। ਸਾਰਾ ਘਰ ਸੜਿਆ ਪਿਆ, ਕੱਪੜਿਆਂ ਦਾ ਢੇਰ ਪਿਆ ਧੋਣ ਵਾਲਾ। ਅੱਜ ਸਫ਼ਾਈ ਕਰੀਏ? ਚਲੋ ਫਿਰ ਮੇਰੇ ਨਾਲ ਲੱਗੋ, ਆਪਾਂ ਸਫ਼ਾਈ ਕਰਦੇ ਹਾਂ। ਕਮਰਿਆਂ ਤੋਂ ਸ਼ੁਰੂ ਕਰਦੇ ਹਾਂ। ਸਾਨੂੰ ਪੂਰੇ ਘਰ ਦੀ ਸਫ਼ਾਈ ਕਰਨ ਨੂੰ ਤਿੰਨ ਘੰਟੇ ਲੱਗ ਜਾਂਦੇ ਹਨ। ਅਸੀਂ ਬਿਲਕੁਲ ਥੱਕ ਜਾਂਦੇ ਹਾਂ। ਤੁਸੀਂ ਇਉਂ ਕਰੋ, ਰੋਟੀ ਹੋਟਲ ਤੋਂ ਹੀ ਲੈ ਆਓ। ਮੇਰੇ 'ਚ ਤਾਂ ਹੁਣ ਹਿੰਮਤ ਨਹੀਂ ਰਹੀ ਪਕਾਉਣ ਦੀ। ਰੂਪ ਬਿਸਤਰੇ 'ਤੇ ਡਿੱਗਦੀ ਹੋਈ ਆਖਦੀ ਹੈ। ਹੋਟਲ ਦੀ ਰੋਟੀ ਨਾਲੋਂ ਤਾਂ ਵਰਤ ਰੱਖਣਾ ਚੰਗਾ। ਕਹੇਂ ਤਾਂ ਡਬਲ ਰੋਟੀ ਤੇ ਆਂਡੇ ਲਿਆਉਣਾ ਭੱਜ ਕੇ। ਜਿਵੇਂ ਤੁਹਾਡਾ ਦਿਲ ਕਰਦਾ ਕਰ ਲਓ, ਮੈਥੋਂ ਹੁਣ ਕੁਝ ਨਹੀਂ ਹੁੰਦਾ। ਤੇ ਉਹ ਰਜਾਈ 'ਚ ਵੜ ਜਾਂਦੀ ਹੈ। ਮੈਂ ਬਾਜ਼ਾਰੋਂ ਡਬਲ ਰੋਟੀ ਤੇ ਆਂਡੇ ਲੈ ਆਉਂਦਾ ਹਾਂ। ਫਿਰ ਰਸੋਈ 'ਚ ਜਾ ਕੇ ਪਕਾਉਣ ਦੀ ਤਿਆਰੀ ਕਰਦਾ ਹਾਂ। ਬਾਹਰਲਾ ਬਾਰ ਖੜਕਦਾ ਹੈ। ਨਾਲ ਹੀ ਆਵਾਜ਼ ਆਉਂਦੀ ਹੈ, ਮਾਂ ਦੀ ਆਵਾਜ਼ ਵਰਗੀ। ਮੈਂ ਰੂਪ ਨੂੰ ਆਵਾਜ਼ ਮਾਰਦਾ, ਲੱਗਦਾ ਬੀਜੀ ਆਏ ਨੇ। ਬੀਜੀ ਦਾ ਨਾਂ ਸੁਣਦੇ ਹੀ ਰੂਪ ਰਜਾਈ ਵਗਾਹ ਕੇ ਮਾਰਦੀ ਹੈ। ਫਟਾਫਟ ਸ਼ਾਲ ਦੀ ਬੁੱਕਲ ਮਾਰ ਕੇ ਕੱਪੜੇ ਠੀਕ ਕਰਦੀ ਹੈ। ਅਣਵਾਹੇ ਵਾਲਾਂ ਨੂੰ ਹੱਥਾਂ ਨਾਲ ਠੀਕ ਕਰਦੀ ਹੈ। ਉਹ ਮੇਰੇ ਕੋਲ ਰਸੋਈ ਆ ਜਾਂਦੀ ਹੈ। ਮੈਂ ਕਾਹਲੀ-ਕਾਹਲੀ ਤੌਲੀਏ ਨਾਲ ਹੱਥ ਪੂੰਝ ਕੇ ਬਾਰ ਖੋਲ੍ਹਦਾ ਹਾਂ।
ਸਤਿ ਸ੍ਰੀ ਅਕਾਲ ਬੀਜੀ। ਸਤਿ ਸ੍ਰੀ ਅਕਾਲ। ਸੁੱਤੇ ਪਏ ਸੀ? ਇੰਨਾ ਚਿਰ ਲੱਗਦਾ ਹੁੰਦਾ ਬਾਰ ਖੋਲ੍ਹਣ ਨੂੰ? ਖੁੱਲ੍ਹਾ ਰੱਖਿਆ ਕਰੋ, ਵੱਸਦੇ ਘਰਾਂ ਦੇ ਬਾਰ ਖੁੱਲ੍ਹੇ ਹੁੰਦੇ ਐ। ਘੰਟਾ ਹੋ ਗਿਆ ਖੜਕਾਉਂਦੀ ਨੂੰ। ਬੀਜੀ ਚੜ੍ਹੇ ਚੜ੍ਹਾਏ ਅੰਦਰ ਆਉਂਦੇ ਹਨ। ਉਹਨਾਂ ਦੇ ਗੁੱਸੇ ਵੱਲ ਬਹੁਤਾ ਧਿਆਨ ਨਾ ਦਿੰਦਾ ਹੋਇਆ ਉੱਤਰ ਦਿੰਦਾ ਹਾਂ, ਬਾਰ ਤਾਂ ਬੀਜੀ ਖੁੱਲ੍ਹਾ ਹੀ ਹੁੰਦਾ ਹਰ ਵੇਲੇ। ਮੈਂ ਬਾਜ਼ਾਰੋਂ ਆਇਆ ਹੁਣੇ, ਕਾਹਲੀ 'ਚ ਕੁੰਡਾ ਲੱਗ ਗਿਆ। ਹੋਰ ਸੁਣਾਓ ਕੀ ਹਾਲ ਹੈ? ਇਕੱਲੇ ਹੀ ਆਏ ਹੋ? ਨਹੀਂ, ਰਾਣੋ ਵੀ ਆਈ ਐ, ਤੇਰੇ ਪਾਪਾ ਜੀ ਵੀ ਆਏ ਨੇ। ਉਹ ਦੋਵੇਂ ਕਾਲਜ ਗਏ ਨੇ, ਚਿੱਠੀ ਗਈ ਸੀ ਪ੍ਰਿੰਸੀਪਲ ਦੀ। ਰੂਪ ਬਾਹਰ ਆ ਕੇ ਬੀਜੀ ਦੇ ਪੈਰੀਂ ਹੱਥ ਲਾਉਂਦੀ ਹੈ। ਬੀਜੀ ਪੋਲਾ ਜਿਹਾ ਉਸ ਦੇ ਸਿਰ 'ਤੇ ਹੱਥ ਰੱਖਦੇ ਹਨ, ਪਰ ਮੂੰਹੋਂ ਕੁਝ ਨਹੀਂ ਬੋਲਦੇ। ਉਹਨਾਂ ਦੇ ਬੁੱਲ੍ਹ ਤਾਂ ਹਿੱਲਦੇ ਹਨ, ਪਰ ਆਵਾਜ਼ ਸੁਣਾਈ ਨਹੀਂ ਦਿੰਦੀ। ਕੁਰਸੀਆਂ ਅਜੇ ਬਾਹਰ ਹੀ ਪਈਆਂ ਹਨ। ਬੀਜੀ ਇੱਕ ਕੁਰਸੀ 'ਤੇ ਬੈਠ ਜਾਂਦੇ ਹਨ। ਚਾਹ ਬਣਾਓ ਬੀਜੀ ਵਾਸਤੇ। ਰੂਪ ਉੱਠ ਕੇ ਅੰਦਰ ਜਾਣ ਲੱਗਦੀ ਹੈ। ਨਹੀਂ ਬਹੂ, ਚਾਹ ਨਹੀਂ ਪੀਣੀ ਅਜੇ। ਪਾਣੀ ਦਾ ਗਲਾਸ ਲਿਆ ਠੰਡੇ ਦਾ, ਅੱਗ ਲੱਗੀ ਪਈ ਐ ਅੰਦਰ। ਰੂਪ ਪਾਣੀ ਦਾ ਗਲਾਸ ਲਿਆਉਂਦੀ ਹੈ। ਮਾਂ ਇੱਕੋ ਸਾਹੇ ਗਲਾਸ ਖਾਲੀ ਕਰ ਦਿੰਦੀ ਹੈ। ਗਲਾਸ ਫੜਦੀ ਰੂਪ ਪੁੱਛਦੀ ਹੈ, ਹੋਰ ਲਿਆਵਾਂ ਬੀਜੀ? ਹਾਂ, ਇੱਕ ਹੋਰ ਲਿਆ। ਰੋਟੀ ਖਾ ਕੇ ਤੁਰੇ ਸੀ ਸਾਗ ਨਾਲ, ਬੜੀ ਤ੍ਰੇਹ ਲੱਗੀ ਹੈ। ਚੰਗਾ ਫਿਰ ਚਾਹ ਪਾਪਾ ਜੀ ਹੋਰਾਂ ਦੇ ਆਉਣ 'ਤੇ ਬਣਾ ਲਾਂਗੇ। ਤੁਸੀਂ ਆ ਗਏ, ਇਹ ਵੀ ਚੰਗਾ ਹੋਇਆ, ਹੁਣ ਰੂਪ ਨੂੰ ਵੀ ਮਿਲ ਜਾਓਗੇ। ਰਸਮੀ ਜਿਹੀਆਂ ਗੱਲਾਂ ਕਰਕੇ ਮੈਂ ਆਪਣਾ ਧਿਆਨ ਅੰਦਰਲੇ ਡਰ ਤੋਂ ਹਟਾਉਣ ਦਾ ਯਤਨ ਕਰ ਰਿਹਾ ਹਾਂ। ਤੁਸੀਂ ਪੈਸੇ ਲਿਆਏ ਜਾ ਕੇ? ਮਾਂ ਅਸਲੀ ਮੁੱਦੇ 'ਤੇ ਆ ਗਈ ਹੈ। ਨਹੀਂ, ਰੂਪ ਬਿਮਾਰ ਰਹੀ ਤਿੰਨ ਚਾਰ ਦਿਨ, ਕਮਜ਼ੋਰੀ ਹੋ ਗਈ। ਅੱਜ ਉੱਠੀ ਐ ਮਾੜਾ ਜਿਹਾ। ਫਿਰ ਠੰਡ ਬੜੀ ਐ, ਇਹਦੇ ਬਿਨਾਂ ਪੈਸੇ ਨਿਕਲਣੇ ਨਹੀਂ। ਮਾਂ ਬੁੜ-ਬੁੜ ਕਰਨ ਲੱਗ ਜਾਂਦੀ ਹੈ। ਪਾਪਾ ਜੀ ਤੇ ਰਾਣੋ ਵੀ ਆ ਜਾਂਦੇ ਹਨ। ਬਾਹਰ ਠੰਡ ਵਧ ਜਾਂਦੀ ਹੈ। ਸਭ ਨੂੰ ਪਾਲੇ ਦੀਆਂ ਧੁੜਧੁੜੀਆਂ ਆਉਂਦੀਆਂ ਹਨ। ਅਸੀਂ ਸਾਰੇ ਆਪਣੀ-ਆਪਣੀ ਕੁਰਸੀ ਚੱਕ ਕੇ ਅੰਦਰ ਚਲੇ ਜਾਂਦੇ ਹਾਂ। ਰੂਪ ਹੀਟਰ ਲਾ ਦਿੰਦੀ ਹੈ। ਪਾਪਾ ਜੀ ਆਪਣਾ ਰਿਵਾਲਵਰ ਲਾ ਕੇ ਸਾਹਮਣੇ ਮੇਜ਼ 'ਤੇ ਰੱਖ ਦਿੰਦੇ ਹਨ ਤੇ ਬੈਠਦੇ ਹੀ ਕਾਲਜ ਦੀਆਂ, ਰਾਣੋ ਦੀਆਂ, ਪ੍ਰਿੰਸੀਪਲ ਦੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ ਹਨ। ਦਾਖ਼ਲਾ ਭੇਜਣ ਦੇ ਦਿਨ ਹਨ। ਸੋਚਿਆ ਪ੍ਰਿੰਸੀਪਲ ਹੋਰ ਹੀ ਨਾ ਰੱਪੜ ਪਾ ਕੇ ਬਹਿ ਜੇ। ਸਾਰੀ ਗੱਲ ਰਫ਼ਾ-ਦਫ਼ਾ ਹੋ ਗਈ। ਕਿਸੇ ਦੀ ਚਿੱਠੀ, ਕਿਸੇ ਦੀ ਗੱਲ, ਕਿਸੇ ਦੀ ਬਾਤ। ਰਾਣੋ ਨੂੰ ਖਾਹਮਖਾਹ ਮੁਆਫ਼ੀ ਮੰਗਣੀ ਪਈ। ਇਹ ਵੀ ਕਮਲੀ ਐ, ਦਫ਼ਤਰ ਚਲੀ ਜਾਂਦੀ ਜਦੋਂ ਬੁਲਾਇਆ ਸੀ। ਮੂੰਹ 'ਚ ਤਾਂ ਨਹੀਂ ਪਾਉਂਦੀ ਸੀ ਪ੍ਰਿੰਸੀਪਲ? ਬਥੇਰਾ ਦਾਨ ਦਿੱਤਾ ਹੋਇਆ ਬਾਪੂ ਜੀ ਨੇ ਕਾਲਜ ਨੂੰ। ਹੁਣ ਤੱਕ ਤਸਵੀਰ ਲੱਗੀ ਹੋਈ ਹੈ ਉਹਨਾਂ ਦੀ ਦਫ਼ਤਰ 'ਚ। ਜਦ ਪਤਾ ਲੱਗਿਆ ਇਹ ਤਾਂ ਸਰਦਾਰ ਬਹਾਦਰ ਸਰਦਾਰ ਗੁਰਬਖਸ਼ੀ ਸਿੰਘ ਫ਼ਰਜ਼ੰਦੇ ਖ਼ਾਸ ਦੌਲਤੇ ਇੰਗਲਿਸ਼ੀਆ ਦੀ ਪੋਤਰੀ ਹੈ ਤਾਂ ਚਿੱਠੀ ਪਾੜ ਕੇ ਝੱਟ ਅੰਗੀਠੀ 'ਚ ਮਾਰੀ ਤੇ ਲੱਗ ਪਈ ਪੋਚਵੀਆਂ ਮਾਰਨ, ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਆਸਰੇ ਹੀ ਤਾਂ ਏਡੀਆਂ ਵੱਡੀਆਂ ਸੰਸਥਾਵਾਂ ਚੱਲਦੀਆਂ। ਰਾਣੋ ਤਾਂ ਧੀ ਮੇਰੀ ਐ। ਮਾਫ਼ ਕਰਨਾ, ਤੁਹਾਨੂੰ ਖਾਹਮਖਾਹ ਤਕਲੀਫ਼ ਦਿੱਤੀ। ਪਾਪਾ ਜੀ ਦੀਆਂ ਗੱਲਾਂ ਤਾਂ ਮੁੱਕਣ 'ਚ ਹੀ ਨਹੀਂ ਆ ਰਹੀਆਂ। ਉਹ ਗੱਲਾਂ ਕਰੀ ਜਾ ਰਹੇ ਹਨ, ਬਾਬਾ ਜੀ ਦੇ ਪ੍ਰਭਾਵ ਦੀਆਂ, ਆਪਦੇ ਪ੍ਰਭਾਵ ਦੀਆਂ। ਰਾਣੋ ਤੂੰ ਵੀ ਗ਼ਲਤੀ ਕੀਤੀ, ਜਦੋਂ ਦਫ਼ਤਰ ਬੁਲਾਇਆ ਸੀ ਚਲੀ ਜਾਂਦੀ ਚੁੱਪ ਕਰਕੇ। ਮੂੰਹ 'ਚ ਨਹੀਂ ਸੀ ਪਾਉਂਦੀ।
"ਥੋਨੂੰ ਨਹੀਂ ਪਤਾ ਪਾਪਾ ਜੀ, ਬੜੀ ਚੁੜੇਲ ਐ, ਜਾਨ ਕੱਢ ਕੇ ਰੱਖਦੀ ਐ ਕੁੜੀਆਂ ਦੀ।" ਹੁਣ ਕਿਹੜੀ ਆਫ਼ਤ ਆ ਪਈ ਸੀ? ਏਡੀ ਸਖ਼ਤ ਚਿੱਠੀ ਲਿਖਤੀ ਵੀ ਕਾਲਜੋਂ ਕੱਢ ਦੇਵਾਂਗੇ? ਮਾਂ ਤਿਉੜੀਆਂ ਡੂੰਘੀਆਂ ਕਰਕੇ ਪੁੱਛਦੀ ਹੈ। ਕਈ ਵਾਰ ਬਾਤ ਦਾ ਬਤੰਗੜ ਬਣ ਜਾਂਦਾ ਜਸਵੰਤ। ਚਿੱਠੀ ਸੀ ਕਿਸੇ ਬੇਵਕੂਫ਼ ਦੀ ਲਿਖੀ ਹੋਈ ਰਾਣੋ ਦੇ ਨਾਂ। ਇਹ ਵਿਚਾਰੀ ਜਾਣੇ ਨਾ ਬੁੱਝੇ। ਆਪਾਂ ਕਿਹੜਾ ਭੁੱਲੇ ਆਂ ਆਪਣੀ ਰਾਣੋ ਨੂੰ? ਕੁੜੀਆਂ-ਚਿੜੀਆਂ ਆਲੀਆਂ ਤਾਂ ਇਹਨੂੰ ਗੱਲਾਂ ਈ ਨਹੀਂ ਆਉਂਦੀਆਂ। ਚੰਡੀਗੜ੍ਹ ਰਹਿ ਕੇ ਵੀ ਨਵੇਂ ਜ਼ਮਾਨੇ ਦਾ ਪਾਹ ਨਹੀਂ ਲੱਗਿਆ। ਕਿਸੇ ਬਦਮਾਸ਼ ਨੇ ਲਿਖਤੀ ਚਿੱਠੀ ਕੁੜੀ ਨੂੰ ਬਦਨਾਮ ਕਰਨ ਲਈ। ਤੁਸੀਂ ਪਿਓ-ਧੀ ਦੋਵੇਂ ਹੀ ਭੋਲੇ ਹੋ। ਚਿੱਠੀ ਲਿਖਣ ਵਾਲੇ ਦਾ ਥਹੁ ਪਤਾ ਕੀਤਾ ਤੁਸੀਂ? ਮੈਂ ਦੱਸਦੀ ਆਂ ਇਹ ਸਾਰੀ ਨ੍ਹੇਰੀ ਕਿੱਥੋਂ ਉੱਠੀ ਐ। ਇਸ ਕੁਪੱਤੀ ਰੰਨ ਦੀ ਕਾਰਸਤਾਨੀ ਹੈ ਸਾਰੀ। ਜੇ ਝੂਠ ਨਿਕਲੇ, ਗੁੱਤਨੀ ਮੁੰਨ ਦਿਓ ਮੇਰੀ ਬਾਜ਼ਾਰ 'ਚ ਖੜ੍ਹਾ ਕੇ। ਲਿਆਓ ਚਿੱਠੀ, ਮੈਂ ਹੁਣੇ ਲਿਖਤ ਮਿਲਾ ਕੇ ਦਿਖਾਵਾਂ। ਗੁੱਸੇ 'ਚ ਭਰੀ ਮਾਂ ਰੂਪ ਵੱਲ ਮੂੰਹ ਕਰਕੇ ਅੱਗ ਉਗਲਣਾ ਸ਼ੁਰੂ ਕਰ ਦਿੰਦੀ ਹੈ। ਕਾਲੇ ਮੂੰਹ ਆਲੀਏ ਕਲਯੁਗਣੇ, ਕਿਸ ਚੰਦਰੀ ਘੜੀ ਤੂੰ ਸਾਡੇ ਘਰ ਆ ਗਈ ਭਾਈਆਂ ਪਿੱਟੀਏ, ਜਾਂਦਿਆਂ ਨੂੰ ਖਾਣੀਏ, ਮੈਂ ਤਾਂ ਕਹਿਨੀ ਆਂ ਰੁਪਿੰਦਰ ਬੰਦੀਏ, ਮੇਰੀ ਧੀ 'ਤੇ ਚਿੱਕੜ ਸਿੱਟਣ ਆਲੀਏ, ਚਿੱਠੀਆਂ ਲਿਖ-ਲਿਖ ਬਦਨਾਮ ਕਰਨ ਆਲੀਏ, ਰੱਬ ਕਰੇ ਤੈਨੂੰ ਦੋਨੀਂ ਜਹਾਨੀਂ ਢੋਈ ਨਾ ਮਿਲੇ। ਮਾਂ ਨੇ ਪਹਿਲਾਂ ਚੁੰਨੀ ਦਾ ਪੱਲਾ ਫੈਲਾਇਆ ਹੈ, ਫੇਰ ਉਹ ਦੁਹੱਥੜੀ ਪਿੱਟਣ ਲੱਗ ਪਈ ਹੈ। ਵਾਤਾਵਰਨ ਇੱਕਦਮ ਮਹਾਂਭਾਰਤ ਦਾ ਰੂਪ ਧਾਰਨ ਕਰ ਲੈਂਦਾ ਹੈ। ਮੇਰੇ ਸਾਹਮਣੇ ਰੂਪ ਦੀ ਇੰਨੀ ਬੇਇੱਜ਼ਤੀ! ਲਾਵਾ ਸਬਰ ਦੇ ਬੰਨ੍ਹ ਤੋੜ ਕੇ ਸਭ ਹੱਦਾਂ ਬੰਨੇ ਟੱਪ ਜਾਂਦਾ ਹੈ। ਆਪਣਿਆਂ-ਬੇਗਾਨਿਆਂ ਦੀ ਪਹਿਚਾਣ ਖ਼ਤਮ ਹੋ ਜਾਂਦੀ ਹੈ। "ਬੀਜੀ!" ਮੈਂ ਪੂਰੇ ਜ਼ੋਰ ਨਾਲ ਚੀਕ ਕੇ ਬੋਲਦਾ ਹਾਂ। "ਆਪਣੀ ਬਕਵਾਸ ਬੰਦ ਕਰ।" ਗਰਮ ਲਾਵੇ 'ਚ ਲਪੇਟੀ ਮੇਰੀ ਆਵਾਜ਼ ਸਾਰੇ ਕਮਰੇ ਦੀਆਂ ਕੰਧਾਂ ਨਾਲ ਟੱਕਰਾਂ ਮਾਰਦੀ ਹੈ। ਰੂਪ ਇੰਨੀ ਕਮੀਨੀ ਹਰਕਤ ਨਹੀਂ ਕਰ ਸਕਦੀ। ਮੈਂ ਰਾਣੋ ਨੂੰ ਵੀ ਚੰਗੀ ਤਰ੍ਹਾਂ ਜਾਣਦਾਂ। ਤਾਂ ਫਿਰ ਢਹਿ ਜਾਣਿਆ, ਧੌਲੇ ਝਾਟੇ ਵਾਲੀ ਕਮੀਨੀ ਮੈਂ ਹੋਈ। ਇਹ ਸੱਜਰੀ ਮਾਂ ਤਾਂ ਦੁੱਧ ਧੋਤੀ ਲੱਗਦੀ ਐ ਹੁਣ। ਇਸ ਕੁੱਤੀ ਰੰਨ ਨੇ ਕੁਝ ਖੁਆਤਾ ਤੈਨੂੰ, ਤੇਰੇ ਸਿਰ 'ਚ ਪਾਤਾ ਕੁਝ ਘੋਲ ਕੇ। ਬੁੱਧੀ ਭ੍ਰਿਸ਼ਟ ਕਰਤੀ ਤੇਰੀ ਨਿੱਝ ਹੋਇਆ। ਮਾਂ-ਭੈਣ ਦੀ ਪਹਿਚਾਣ ਵੀ ਨਹੀਂ ਗੱਡਣ ਜੋਗਿਆ। ਕਿਵੇਂ ਲੱਗਿਆ ਸੰਘ ਪਾੜ-ਪਾੜ ਬੋਲਣਾ? ਬੋਲਣ ਮੈਨੂੰ ਤੂੰ ਲਾਇਆ ਮੇਰੇ ਮੂੰਹ 'ਚ ਗੂੰ ਦੇ-ਦੇ ਕੇ। ਜਿਹੜੀ ਕੁੱਤੇਖਾਣੀ ਉਸ ਦਿਨ ਤੁਸੀਂ ਕੀਤੀ ਮੇਰੇ ਨਾਲ, ਕੋਈ ਸੱਤ ਪਰਾਇਆ ਵੀ ਨਹੀਂ ਕਰਦਾ। ਮੈਥੋਂ ਥੱਪੜ ਵੱਜਿਆ ਤਾਂ ਪਰਲੋ ਆ ਗਈ। ਪ੍ਰਿੰਸੀਪਲ ਦੀ ਚਿੱਠੀ ਗਈ ਤਾਂ ਅੱਖਾਂ ਖੁੱਲ੍ਹੀਆਂ ਸਾਰੇ ਟੱਬਰ ਦੀਆਂ। ਇਹਦੇ 'ਚ ਵੀ ਕਸੂਰ ਕੀਹਦਾ? ਰੂਪ ਦਾ। ਆਪਦੀ ਧੀ ਅਜੇ ਵੀ ਦੁੱਧ ਧੋਤੀ ਦਿਸਦੀ ਐ। ਉਸਨੂੰ ਤਾਂ ਨਵੇਂ ਜ਼ਮਾਨੇ ਦਾ ਪਾਹ ਹੀ ਨਹੀਂ ਲੱਗਿਆ। ਬੇਗਾਨੀ ਧੀ ਕੁੱਤੀ, ਕੰਜਰੀ, ਕਲਯੁਗਣ, ਕਾਲੇ ਮੂੰਹ ਵਾਲੀ, ਬੇਕਸੂਰ ਹੁੰਦੇ ਹੋਏ ਵੀ ਕਸੂਰਵਾਰ। ਦੇ ਦਿਓ ਪੈਸੇ ਇਹਨਾਂ ਨੂੰ। ਇਉਂ ਮੰਗੀਦੇ ਹੁੰਦੇ ਆ ਪੈਸੇ? ਸਾਲ ਭਰ ਹੋ ਗਿਆ ਸੂਲੀ 'ਤੇ ਟੰਗ ਰੱਖਿਆਂ ਸਾਰੇ ਟੱਬਰ ਨੇ। ਕੰਨ ਖੋਲ੍ਹ ਕੇ ਸੁਣ ਲੈ ਮਾਂ, ਜੇ ਹੁਣ ਰੂਪ ਨੂੰ ਵੱਧ-ਘੱਟ ਬੋਲੀ ਤਾਂ ਮੈਥੋਂ ਬੁਰਾ ਕੋਈ ਨਹੀਂ। ਚੁੱਪ ਨਹੀਂ ਕਰਦਾ ਹਰਾਮਜ਼ਾਦੇ? ਪਾਪਾ ਜੀ ਦੀ ਆਵਾਜ਼ ਨਾਲ ਸਾਰਾ ਕਮਰਾ ਗੂੰਜ ਉੱਠਦਾ ਹੈ। ਧਮਕੀਆਂ ਦਿੰਨਾਂ ਆਪਦੀ ਮਾਂ ਨੂੰ? ਮਾਰ-ਮਾਰ ਚਪੇੜਾਂ ਬੂਥਾ ਲਾਲ ਕਰ ਦੂੰ। ਖੂਹ 'ਚ ਪੈ ਗਈਆਂ ਤੇਰੀਆਂ ਪੜ੍ਹਾਈਆਂ, ਬੋਲਣ ਦਾ ਭੋਰਾ ਚੱਜ ਨਹੀਂ ਰਿਹਾ।
ਸ਼ਰਮ ਕਰ ਕਵੀਆ, ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ। ਪਤਾ ਨਹੀਂ ਕੀਹਦਾ ਤੂੰ ਗੰਦੀ ਔਲਾਦ। ਤੇਰੇ ਉਸਤਾਦਾਂ ਨੇ ਇਹੋ ਕੁਝ ਸਿਖਾਇਆ? ਤੇਰੇ ਅਰਗੀ ਔਲਾਦ ਤੋਂ ਤਾਂ ਬੰਦਾ ਔਤਨ ਖਤਾ ਹੀ ਚੰਗਾ। ਤੂੰ ਜੰਮਦਾ ਹੀ ਕਿਉਂ ਨਾ ਮਰ ਗਿਆ ਹਰਾਮੀਆ। ਪਾਲ ਤਾ, ਪੜ੍ਹਾ ਤਾ, ਵਿਆਹ ਤਾ, ਵਰਤਾ, ਹੁਣ ਲੱਗ ਗਿਆ ਅੱਖਾਂ ਦਿਖਾਉਣ ਇਸ ਸੱਜਰੀ ਮਾਂ ਦੇ ਪਿੱਛੇ ਲੱਗ ਕੇ। ਦਸਤਖ਼ਤ ਕਰਵਾ ਦੇ ਇਸ ਹਰਾਮਜ਼ਾਦੀ ਤੋਂ ਚੈੱਕ 'ਤੇ ਕਿਸ਼ਤ ਭਰਨੀ ਐ ਅਸੀਂ ਟਰੈਕਟਰ ਦੀ। ਸ਼ੋਠਾ ਮਾਰ ਕੇ ਬਹਿ ਗਏ ਪੈਸਿਆਂ 'ਤੇ, ਮਾਂ ਆਲੇ ਸਮਝ ਕੇ। ਰਾਣੋ ਤਾਂ ਐਵੇਂ ਬਹਾਨਾ ਸੀ, ਅਸੀਂ ਆਏ ਹੀ ਪੈਸੇ ਲੈਣ ਆਂ। ਜੇ ਸਿੱਧੀ ਤਰ੍ਹਾਂ ਨਹੀਂ ਦਿੰਦੇ ਤਾਂ ਦੂਜੇ ਲੋਟ ਲਾ ਲਾਂਗੇ ਜੁੱਤੀਆਂ ਮਾਰ ਕੇ। ਪਾਪਾ ਜੀ ਪਾਗਲਾਂ ਵਾਂਗ ਬੋਲੀ ਜਾ ਰਹੇ ਹਨ। ਉਹਨਾਂ ਨੂੰ ਇੱਕ ਟੰਗ ਦੇ ਭਾਰ ਖੜ੍ਹਨਾ ਮੁਸ਼ਕਲ ਜਾਪ ਰਿਹਾ ਹੈ। ਉਹ ਇੱਕ ਪਾਸੇ ਨੂੰ ਝੁਕੇ ਖੜ੍ਹੇ ਨੇ। ਇੱਕ ਹੱਥ ਕੁਰਸੀ ਉਹਨਾਂ ਕੁਰਸੀ ਦੀ ਢੋਅ ਨੂੰ ਪਾ ਰੱਖਿਆ ਹੈ, ਜਿਸ 'ਤੇ ਰਾਣੋ ਬੈਠੀ ਹੈ। ਮੈਂ ਦੋਹਾਂ ਟੰਗਾਂ 'ਤੇ ਖੜ੍ਹਾ ਵੀ ਡਿੱਗ-ਡੋਲੇ ਖਾ ਰਿਹਾਂ। ਆਪਣੇ ਆਪ 'ਤੇ ਕਾਬੂ ਨਹੀਂ ਰਿਹਾ ਜਾਪਦਾ। ਮਹਿਸੂਸ ਹੁੰਦਾ ਹੈ ਕਿ ਘੜੀ ਪਲ 'ਚ ਕਿਸੇ ਨਾ ਕਿਸੇ ਨਾਲ ਟਕਰਾ ਕੇ ਚੂਰ-ਚੂਰ ਹੋ ਜਾਵਾਂਗਾ। ਪੈਸੇ ਲੈਣ ਲਈ ਪਾਪਾ ਜੀ ਦੇ ਮੂੰਹ 'ਚੋਂ ਨਿਕਲੀਆਂ ਧਮਕੀਆਂ ਤਾਂ ਬਰੋਲੇ ਵਾਂਗ ਮੇਰੇ ਸਿਰ ਉੱਪਰੋਂ ਦੀ ਲੰਘ ਗਈਆਂ ਜਾਪਦੀਆਂ ਹਨ, ਪਰ ਹਰਾਮੀ, ਕਵੀ, ਤੂੰ ਕੀਹਦਾ ਹੈਂ ਵਰਗੇ ਸ਼ਬਦ ਬਾਰੂਦ ਦੇ ਢੇਰ 'ਚ ਚੰਗਿਆੜੀਆਂ ਵਾਂਗ ਡਿੱਗ ਪਏ ਹਨ। ਦੂਰ ਅਤੀਤ 'ਚ ਅੰਬੂ ਦੀ ਆਵਾਜ਼ ਆਉਂਦੀ ਹੈ, ਤੂੰ ਆਪਦੇ ਬਾਪ ਦਾ ਨਹੀਂ, ਤੂੰ ਕੀਹਦਾ ਹੈਂ? ਅੰਬੂ ਦੇ ਬਾਪ ਦੀ ਆਵਾਜ਼ ਆਉਂਦੀ ਹੈ, ਤੂੰ ਕੀਹਦਾ ਹੈਂ? ਅੰਬੂ ਦੀ ਮਾਂ ਦੀ ਆਵਾਜ਼ ਆਉਂਦੀ ਹੈ, ਤੂੰ ਕੀਹਦਾ ਹੈਂ? ਤੇ ਸਭ ਤੋਂ ਅਖੀਰ ਪਾਪਾ ਜੀ ਦੀ ਆਵਾਜ਼ ਆਉਂਦੀ ਹੈ, ਪਤਾ ਨਹੀਂ ਕੀਹਦਾ ਤੂੰ ਗੰਦੀ ਔਲਾਦ। ਮੈਂ ਕਚੀਚੀ ਵੱਟ ਲੈਂਦਾ ਹਾਂ। ਰੂਪ ਮੇਰਾ ਭਿਆਨਕ ਰੂਪ ਵੇਖ ਕੇ ਚੀਕ ਮਾਰਦੀ ਹੈ ਤੇ ਭੱਜ ਕੇ ਮੈਨੂੰ ਚਿੰਬੜ ਜਾਂਦੀ ਹੈ। ਰਾਣੋ ਉੱਠ ਕੇ ਪਾਪਾ ਜੀ ਨੂੰ ਫੜ ਲੈਂਦੀ ਹੈ, ਪਰ ਮੇਰੀ ਜੀਭ ਟਾਈਮ ਪੀਸ ਦੇ ਅਲਾਰਮ ਵਾਂਗ ਚੱਲ ਰਹੀ ਹੈ। ਸ਼ਰਮ ਤਾਂ ਨਹੀਂ ਆਉਂਦੀ? ਪਾਲ ਤਾ, ਪੜ੍ਹਾ ਤਾ, ਵਿਆਹ ਤਾ, ਇਉਂ ਨਹੀਂ ਕਿਉਂ ਨਹੀਂ ਕਹਿੰਦੇ ਨਿਲਾਮ ਕਰਤਾ, ਵੇਚ ਤਾ, ਇੱਕ ਲੱਖ ਵਸੂਲ ਕਰ ਲਿਆ। ਅਜੇ ਆਖਦਾ ਹਰਾਮੀ ਐ। ਮੈਂ ਕੀਹਦੀ ਔਲਾਦ ਆਂ? ਇੱਕੋ ਝਟਕੇ ਨਾਲ ਰੂਪ ਤੋਂ ਆਪਣਾ ਆਪ ਛੁਡਾ ਕੇ ਮੈਂ ਮਾਂ ਦੀ ਸੰਘੀ ਨੂੰ ਜਾ ਪੈਂਦਾ ਹਾਂ। ਦੱਸ ਮਾਂ, ਮੈਂ ਕੀਹਦਾ ਬੀ ਆਂ? ਕਿਸ ਦਾ ਤੁਖ਼ਮ ਹਾਂ ਮੈਂ? ਮੇਰਾ ਬਾਪ ਹੀ ਮੈਨੂੰ ਕਵੀ ਹਰਾਮੀ ਆਖ ਰਿਹਾ। ਸਾਰੀ ਉਮਰ ਇਹੀ ਕੁਝ ਸੁਣਦਾ ਆ ਰਿਹਾ ਮੈਂ। ਦੱਸ ਮਾਂ, ਮੈਂ ਕੀਹਦਾ ਮੁੰਡਾ? ਦੱਸ ਮੈਨੂੰ। ਮੈਂ ਕਚੀਚੀ ਵੱਟ-ਵੱਟ ਮਾਂ ਦੀ ਸੰਘੀ ਘੁੱਟੀ ਜਾ ਰਿਹਾ ਹਾਂ। ਰੂਪ ਤੇ ਰਾਣੋ ਪੂਰੇ ਜ਼ੋਰ ਨਾਲ ਮੈਥੋਂ ਮਾਂ ਨੂੰ ਛੁਡਾਉਂਦੀਆਂ ਹਨ ਤੇ ਮੈਨੂੰ ਧੱਕਾ ਮਾਰ ਦਿੰਦੀਆਂ ਹਨ। ਮੈਂ ਦੂਰ ਪਏ ਮੇਜ਼ 'ਤੇ ਜਾ ਡਿੱਗਦਾ ਹਾਂ, ਜਿੱਥੇ ਪਾਪਾ ਜੀ ਨੇ ਰਿਵਾਲਵਰ ਰੱਖਿਆ ਸੀ। ਮੈਂ ਕਾਹਲੀ ਨਾਲ ਉੱਠ ਕੇ ਰਿਵਾਲਵਰ ਨੂੰ ਕਵਰ 'ਚੋਂ ਕੱਢ ਕੇ ਮਾਂ ਵੱਲ ਤਾਣ ਲੈਂਦਾ ਹਾਂ। ਰੂਪ ਮਾਂ ਦੇ ਸਾਹਮਣੇ ਖੜ੍ਹੀ ਹੋ ਜਾਂਦੀ ਹੈ ਤੇ ਹੱਥ ਜੋੜ ਕੇ ਮੇਰੇ ਤਰਲੇ ਕਰਦੀ ਹੈ। ਨਹੀਂ ਦਿੱਤੀ ਨਹੀਂ, ਤੈਨੂੰ ਮੇਰੀ ਸਹੁੰ। ਤੇ ਮੈਂ ਰਿਵਾਲਵਰ ਦਾ ਮੂੰਹ ਆਪਣੀ ਖੋਪੜੀ ਨਾਲ ਜੋੜ ਕੇ ਘੋੜਾ ਦੱਬ ਦਿੰਦਾ ਹਾਂ। ਗੋਲੀ ਦੀ ਆਵਾਜ਼ ਸਾਰੇ ਕਮਰੇ 'ਚ ਗੂੰਜਦੀ ਹੈ ਤੇ ਮੈਂ ਫਰਸ਼ 'ਤੇ ਡਿੱਗ ਪੈਂਦਾ ਹਾਂ। ਰੂਪ, ਰਾਣੋ, ਮਾਂ ਤੇ ਪਾਪਾ ਜੀ ਦਾ ਚਿਹਰਾ ਮੈਨੂੰ ਧੁੰਦਲਾ ਦਿਖਾਈ ਦਿੰਦਾ ਹੈ ਤੇ ਮੇਰੀਆਂ ਅੱਖਾਂ ਬੰਦ ਹੋ ਜਾਂਦੀਆਂ ਹਨ। ਇਹ ਸੀ ਜੀ ਕਹਾਣੀ ਰਿਸ਼ਤੇ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।